ਤੁਸੀਂ ਦੇਖੋ live ਦੇ ਵਿੱਚ ਤਸਵੀਰਾਂ, ਤੁਹਾਨੂੰ ਸਿੱਧੀਆਂ live ਦੇ ਵਿੱਚ ਤਸਵੀਰਾਂ ਦਿਖਾ ਰਹੇ ਹਾਂ।
P R T C bus, P R T C bus
P R T C ਦਾ ਐਕਸੀਡੈਂਟ ਹੋ ਚੁੱਕਿਆ, ਤੁਸੀਂ ਦੇਖ ਸਕਦੇ ਹੋ live ਦੇ ਵਿੱਚ ਸਿੱਧੀਆਂ ਤਸਵੀਰਾਂ ਤੁਹਾਨੂੰ ਆਪਣੇ ਚੈਨਲ ਦੇ ਉੱਪਰ ਦਿਖਾ ਰਹੇ ਹਾਂ। P R T C ਦਾ ਐਕਸੀਡੈਂਟ ਹੋ ਚੁੱਕਿਆ, ਤੁਸੀਂ ਦੇਖ ਸਕਦੇ ਹੋ ਗੱਡੀ ਡਿਜ਼ਾਇਰ ਦੇ ਨਾਲ P B zero ਤਿੰਨ B G ਛਿਆਨਵੇਂ ਜ਼ੀਰੋ ਛਿਆਨਵੇਂ ਪਚਵੰਜਾ।
ਗੱਡੀ ਦੇ ਨਾਲ।
ਦੋਸਤੋ, ਧੁੰਦ ਦੇ ਵਿੱਚ ਬਹੁਤ ਦੇਖ ਕੇ ਗੱਡੀਆਂ ਚਲਾਇਆ ਕਰੋ। ਤੁਸੀਂ ਦੇਖ ਸਕਦੇ ਹੋ ਵੀ ਸਵਿਫਟ ਗੱਡੀ ਦਾ ਐਕਸੀਡੈਂਟ ਹੋ ਚੁੱਕਿਆ ਸਮਾਣਾ ਪਾਤੜਾਂ ਰੋਡ ਦੇ ਉੱਪਰ। ਤੁਸੀਂ ਦੇਖ ਸਕਦੇ ਹੋ, ਸਿੱਧੀਆਂ ਤਸਵੀਰਾਂ live ਦੇ ਵਿੱਚ ਤੁਹਾਨੂੰ ਦਿਖਾ ਰਹੇ ਹਾਂ। ਪਰ ਜੋ ਪੰਜਾਬ ਪੁਲਿਸ ਨਵੀਂ ਸਿਕਿਉਰਿਟੀ ਦਿੱਤੀ ਵੀ ਆ ਭਗਵੰਤ ਮਾਨ ਨੇ, ਤੇ ਉਹ ਗੱਡੀਆਂ ਪਹੁੰਚ ਚੁੱਕੀਆਂ ਨੇ, ਬਚਾਅ ਹੋ ਚੁੱਕਿਆ। ਬਾਕੀ ਤੁਹਾਨੂੰ ਅੱਗੇ ਦੀ ਅਪਡੇਟ ਜ਼ਰੂਰ ਦਿੰਨੇ ਆ ਖਨੌਰੀ ਬਾਰਡਰ ਦੀ। ਚਾਰ ਜਨਵਰੀ ਨੂੰ ਖਨੌਰੀ ਬਾਰਡਰ ਤੇ ਪਹੁੰਚਣਾ ਸੀ ਕਿਸਾਨਾਂ ਨੇ। ਬਾਪੂ ਡੱਲੇਵਾਲ ਹੋਣੀ ਜੋ ਧਰਨੇ ਤੇ ਬੈਠੇ ਨੇ, ਉਹਨਾਂ ਦੀ ਕਾਲ ਆਈ ਵੀ ਸੀ, ਉਹਦੇ ਸੰਬੰਧ ਵਿੱਚ ਤੁਹਾਨੂੰ ਆਪਾਂ ਦਿਖਾ ਰਹੇ ਹਾਂ। ਦੇਖ ਸਕਦੇ ਹੋ ਤੁਸੀਂ ਸਾਹਮਣੇ ਕਿਸਾਨ ਗੱਡੀਆਂ ਭਰ ਭਰ ਕੇ ਜਾ ਰਹੇ ਨੇ। ਬਹੁਤ ਗੱਡੀਆਂ ਦੀ ਗਿਣਤੀ ਆ, ਲੰਬੀ ਤਾਦਾਦ ਦੇ ਵਿੱਚ ਗੱਡੀਆਂ ਆ ਰਹੀਆਂ ਨੇ ਸ਼ੰਭੂ ਖਨੌਰੀ ਬਾਰਡਰ ਦੇ ਵਾਸਤੇ। ਤੁਸੀਂ ਦੇਖ ਸਕਦੇ ਹੋ live ਦੇ ਵਿੱਚ ਬੱਸਾਂ ਭਰ ਭਰ ਕੇ ਆ ਰਹੀਆਂ ਨੇ।
ਤੇਰਾ ਫੋਨ ਦੇ।
ਖਨੌਰੀ ਬਾਰਡਰ ਤੋਂ ਤੁਹਾਨੂੰ ਸਿੱਧੀਆਂ live ਤਸਵੀਰਾਂ ਦਿਖਾ ਰਹੇ ਹਾਂ। ਖਨੌਰੀ ਬਾਰਡਰ ਤੇ ਪਹੁੰਚਣ ਵਾਲੇ ਆਪਾਂ, live ਦੇ ਵਿੱਚ ਜੁੜੇ ਰਹੋ।
ਲੋਕ ਖੋਲ ਫੇਸਬੁੱਕ ਕੱਢ ਦੇ। ਉਹਨਾਂ ਸੱਚ YouTube ਕੱਢਣਾ ਸੀ।
ਤੁਸੀਂ ਦੇਖੋ ਖਨੌਰੀ ਬਾਰਡਰ ਦੀਆਂ ਪਾਤੜਾਂ ਲਵੇ ਪਹੁੰਚਣ ਵਾਲੇ ਆਪਾਂ। ਤੁਸੀਂ live ਦੇ ਵਿੱਚ ਦੇਖ ਸਕਦੇ ਹੋ ਕਿਸਾਨਾਂ ਦਾ ਬਹੁਤ ਵੱਡਾ ਕਾਫਲਾ ਆ ਰਿਹਾ। ਬਹੁਤ ਵੱਡੇ ਕਾਫਲੇ ਦੇ ਵਿੱਚ ਕਿਸਾਨ ਜੁਟੇ ਹੋਏ ਨੇ ਖਨੌਰੀ ਬਾਰਡਰ ਵਾਸਤੇ।
ਸ਼ੇਅਰ ਕਰ। ਹਾਂਜੀ ਦੋਸਤੋ, ਜੁਟੇ ਰਹੋ, ਤੁਹਾਨੂੰ ਲਾਈਵ ਦੇ ਵਿੱਚ ਸਿੱਧੀਆਂ ਤਸਵੀਰਾਂ ਦਿਖਾ ਰਹੇ ਹਾਂ ਖਨੌਰੀ ਬਾਰਡਰ ਦੀਆਂ। ਕਿਸਾਨ ਬਹੁਤ ਗਿਣਤੀ ਦੇ ਵਿੱਚ ਕਿਸਾਨ ਪਹੁੰਚ ਰਹੇ ਨੇ। ਲਾਈਵ ਦੇ ਵਿੱਚ ਜੁਟੇ ਰਹੋ, ਲਾਈਵ ਨੂੰ ਸ਼ੇਅਰ ਜ਼ਰੂਰ ਕਰ ਦਿਓ। ਉੱਪਰ ਆਪਣੇ ਮਸਲੇ ਜੋ ਨੇ, ਮਸਲਿਆਂ ਦਾ ਹੱਲ ਹੋ ਸਕੇ। ਜੇ ਕਿਸਾਨ ਪਹੁੰਚਣਗੇ ਤਾਂ ਹੀ ਮਸਲੇ। ਲੈ ਵੀ ਲਾਈਵ ਦੇ ਵਿੱਚ ਜੁੜੇ ਰਹੋ, ਤੁਹਾਨੂੰ ਖਨੌਰੀ ਬਾਰਡਰ ਤੇ ਜਾ ਕੇ ਸਿੱਧੀਆਂ ਲਾਈਵ ਦੇ ਵਿੱਚ ਤਸਵੀਰਾਂ ਦਿਖਾ ਰਹੇ ਹਾਂ। ਆਪਣੇ ਚੈਨਲ ਦੇ ਨਾਲ ਜੁੜੇ ਰਹੋ, ਅੱਗੇ ਦੀਆਂ ਤੁਹਾਨੂੰ ਬਹੁਤ ਜਲਦੀ ਤਸਵੀਰਾਂ ਦਿਖਾ ਰਹੇ ਹਾਂ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਧੰਨਵਾਦ ਜੀ।